ਓ ਚੜ ਗਈ ਅਬਦਾਲੀ ਤੇਰੇ ਰੰਗ ਵੇ, ਮੈਨੂੰ ਚੜ ਗਈ ਹਾਜੀਆ। ਚੜ ਗਈ ਮਲੰਗਾ ਤੇਰੀ ਭੰਗ ਵੇ, ਓ ਚੜ ਗਈ ਮਲੰਗਾ ਤੇਰੀ ਭੰਗ ਵੇ, ਚੜ ਗਈ ਹਾਜੀਆ।
ਕਾਲਾ ਜਾਂ ਕਾਲੂ ਕਿਹਨੂੰ ਕਹਿੰਦੇ ਹੋ?
ਆਹੀ ਲਾਈ ਨਾ ਬਈ ਢੋਲੀ।
ਢੋਲਾ ਢੋਲ ਲਾ ਲਾ, ਢੋਲਾ।
ਮੇਰੇ ਤਾਏ ਦਾ ਮੁੰਡਾ ਜੀ।
ਕਾਲੂ ਆ ਕਿ ਕਾਲਾ ਓਏ?
ਕਾਲਾ ਜੀ।
ਕਾਲਾ ਤੇਰੇ ਤਾਏ ਦਾ ਮੁੰਡਾ ਹੈ? ਤੇਰੇ ਨਾਲ ਕੌਣ ਆਇਆ?
ਮੰਮੀ ਆਈ ਹੈ ਜੀ, ਮੰਮੀ ਆਈ ਹੈ ਜੀ।
ਤੁਹਾਡੀ ਮੰਮੀ ਆ? ਤੇਰੇ ਤਾਏ ਦਾ ਮੁੰਡਾ, ਪੱਕੀ ਗੱਲ ਹੋਵੇ? ਹਾਂ, ਕਹਿ ਬਾਬਾ। ਠੀਕ ਹੈ।
ਹੋ ਕੋਟਲੇ ਤੇਰੇ ਦੇ ਵਿੱਚ ਫਿਰਾਂ ਤੈਨੂੰ ਭਾਲਦੀ, ਓ ਸੁੱਖੀ ਨਾ ਫਿਰਦੀ ਆਵੇ ਕੋਈ ਅੱਜ ਮੇਰੇ ਨਾਲ ਦੀ।
ਫਿਰਦੀ ਆਵੇ ਕੋਈ ਅੱਜ ਮੇਰੇ ਨਾਲ,
ਓ ਸੁੱਖੀ ਨਾ ਫਿਰਦੀ ਆਵੇ ਕੋਈ ਅੱਜ ਮੇਰੇ ਨਾਲ ਦੀ।
ਫਿਰਦੀ ਆਵੇ ਕੋਈ ਅੱਜ ਮੇਰੇ ਨਾਲ।
ਓ ਐਸਾ ਬਣਾ ਦੇ, ਐਸਾ ਬਣਾ ਦੇ, ਐਸਾ ਬਣਾ ਦੇ ਕੋਈ ਰੰਗ ਵੇ, ਮੈਨੂੰ ਚੜ ਗਈ ਹਾਜੀਆ।
ਕੀ ਪੀਰਾ ਤੇਰੀ ਭੰਗ ਵੇ, ਮੈਨੂੰ ਚੜੀ ਗਈ ਹਾਸੀਆ।
ਚੜ ਗਈ ਮਲੰਗਾ ਤੇਰੀ ਭੰਗ ਵੇ।
ਚੜੀ ਗਈ ਹਾਸੀਆ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਠੀਕ ਹੈ। ਇੱਕ ਫਿਰ ਮੈਨੂੰ ਐ ਦੱਸਿਆ, ਨਾਗਾਂ ਨੂੰ ਕਿੱਥੇ ਮੰਨੇ ਜਾਂਦੇ ਓਏ?
ਨਾਗਾ ਨੂੰ
ਹਾਂ,
ਨਾਗਾ ਨੂੰ ਬਾਕੀ ਰੋਲਾ ਨਹੀਂ ਪਾਣਾ ਕਿਸੇ ਨੇ।
ਆਪਣੇ ਜਸਪਾਲ, ਸਾਡੇ ਨਾਲ ਜਸਪਾਲ ਪਿੰਡ ਜੀ, ਉੱਥੇ ਮ- ਮੇਲਾ ਲੱਗਦਾ ਹੁੰਦਾ ਜੀ ਮਾਘ ਦਾ।
ਉੱਥੇ ਮੇਲਾ ਲੱਗਦਾ, ਤੁਸੀਂ ਉੱਥੇ ਮੰਨਣ ਜਾਂਦੇ ਹੋਗੇ?
ਰਾਮੇ
ਮੱਥਾ ਮੇਲੇ ਨੂੰ ਜਾਂਦੇ ਨੇ ਮੱਥਾ ਟੇਕਣ।
ਕੱਲਾ ਮੇਲੇ ਨੂੰ ਮੱਥਾ ਟੇਕਣ, ਦੁੱਧ ਵੀ ਪਾਉਣ ਜਾਂਦੇ ਹੋ ਪੁੱਤ?
ਬਾਪੂ ਦੀ ਸਹੀ।
ਢੋਲਕੀ ਲਾ ਲਾ, ਢੋਲਕੀ ਲਾ ਲਾ।
ਮੇਲੇ ਤੇ ਜਾਂਦੇ ਹੁੰਦੇ ਜੀ ਮੱਥਾ ਟੇਕਣ।
ਮੇਲੇ ਤੇ ਜਾਂਦੇ ਹੋ? ਹਾਂਜੀ ਬਾਬਾ ਜੀ, ਜਾਂਦੇ ਨੇਗੇ। ਤੇ ਇਹ ਲੜਾਈ ਕਿੱਥੇ ਹੋ ਗਈ ਸੀ ਤੁਹਾਡੀ ਓਏ?
ਲੜਾਈ ਝਗੜਾ ਕਿੱਥੇ ਹੋ ਗਿਆ ਤੁਹਾਡਾ?
ਘਰੇ ਹੁੰਦਾ ਰਹਿੰਦਾ ਜੀ ਮਾੜਾ ਮੋਟਾ ਜਿਵੇਂ ਡੈਡੀ ਨੂੰ।
ਤੁਹਾਡੇ ਘਰ ਹੀ ਹੁੰਦੇ ਰਹਿੰਦੇ ਆ? ਹਾਂਜੀ ਬਾਬਾ ਜੀ, ਇਹਦੇ ਘਰ ਹੀ ਹੁੰਦੇ ਰਹਿੰਦੀ ਹੈਗੀ। ਇੱਕ ਮੈਨੂੰ ਐਂ ਦੱਸੀ, ਇਹ ਮਸਤਾਂ ਨੂੰ ਕਿੱਥੇ ਮੰਨਣ ਜਾਂਦੇ ਤੁਸੀਂ ਇਹ?
ਸ਼ਹੀਦ ਬਾਬੇ ਨੇ ਜੀ।
ਨਾ ਸ਼ਹੀਦ ਕਹਿ ਦਿੰਦਾ ਤੇ ਮਸਤ
ਮਸਤ ਮਸਤ ਮਸਤ।
ਜਾਂ ਪੀਰ ਨੂੰ ਮੰਨਣ ਜਾਂਦੇ ਹੋ?
ਪੀਰ ਨੂੰ ਬਾਬੇ ਸਾਡੇ ਅਹ, ਪਿੰਡ ਜਗ੍ਹਾ ਬਣੀ ਹੋਈ ਹੈ ਜੀ ਪੀਰ ਦੀ, ਗਿਆਰ੍ਹਵੀਂ ਵਾਲੇ ਪੀਰ ਦੀ।
ਕਿਹੜੇ ਪੀਰ ਦੀ? ਗਿਆਰ੍ਹਵੀਂ ਸਰਕਾਰ ਦੀ। ਇਹ ਤੁਸੀਂ ਚਿਰਾਗ ਕਿਹਦੇ ਲਾਉਣ ਘਰੇ ਹੋਏ?
ਤੇ ਬਾਰਾਂ ਤੇਰਾਂ ਸਾਲ ਪਹਿਲਾਂ ਲਾਉਂਦੇ ਹੁੰਦੇ ਸੀਗੇ ਬਾਬਾ ਪੀਰ ਦਾ ਤੇ ਸਾਡੇ ਆਪਣੇ ਬਾਬਾ ਅੱਡੇ ਵਡੇਰਿਆਂ ਦਾ ਜੀ।
ਇੱਕ ਵੱਡ ਵਡੇਰੇ ਦਾ ਪੰਨੇ ਬਾਈ, ਪੀਰ ਦਾ, ਗਿਆਰ੍ਹਵੀਂ ਸਰਕਾਰ ਦੀ ਲਾਉਂਦੀ ਗਏ।
ਇੱਕ ਪੀਰ
ਹਾਂਜੀ।
ਐ ਬਾਬਾ।
ਹੋ ਬਗਦਾਦ ਸ਼ਹਿਰ ਤੇ ਪੀਰਾ ਵੇ ਸਰਦਾਰੀ ਮਿਲ ਗਈ ਤੈਨੂੰ।
ਬਗਦਾਦ ਸ਼ਹਿਰ ਦੇ ਪੀਰਾਂ ਦੇ
ਹੋ ਬਗਦਾਦ ਸ਼ਹਿਰ ਤੇ ਪੀਰਾ ਵੇ ਸਰਦਾਰੀ ਮਿਲ ਗਈ,
ਬਗਦਾਦ ਸ਼ਹਿਰ ਦੇ ਪੀਰਾਂ ਦੇ ਸਰਦਾਰੀ ਮਿਲ ਗਈ ਤੈਨੂੰ।
ਸਰਦਾਰੀ ਮਿਲ ਗਈ ਤੈਨੂੰ ਜੀ ਬਖਤਿਆਰੀ ਮਿਲ ਗਈ ਤੈਨੂੰ।
ਜੀ ਬਗਦਾਦ ਸ਼ਹਿਰ ਦਾ ਪੀਰਾਂ ਵੇ, ਬਗਦਾਦ ਸ਼ਹਿਰ ਦਾ ਪੀਰਾਂ ਵੇ, ਬਗਦਾਦ ਸ਼ਹਿਰ ਦਾ ਪੀਰਾਂ ਵੇ, ਸਰਦਾਰੀ ਮਿਲ ਗਈ ਤੈਨੂੰ। ਅਲੀ ਅਲੀ ਓ ਜਾਂ ਕੋਈ ਬਾਬਾ ਕਰਮ ਕਮਾ ਦੇ,
ਠੀਕ ਹੈ ਜੀ। ਇਹ ਤੁਹਾਡੇ ਦਰਦ ਕਿਹਦੇ ਹੁੰਦਾ ਓਏ?
ਦਰਦ ਹੁੰਦਾ ਰਹਿੰਦਾ ਹੋਵੇ,
ਹੈ ਤੇਰੇ ਹੁੰਦਾ? ਤੇ ਇੱਕੇ ਝੂਟਾ ਕਿਹਨੂੰ ਪੈਂਦਾ ਰਹਿੰਦਾ ਤੁਹਾਡੇ ਇਹ?
ਮੈਨੂੰ ਜੀ
ਫਿਰ ਤੁਸੀਂ ਚਿਰਾਗ ਕਿਉਂ ਬੰਦ ਕਰੇ ਓਏ?
ਬਾਰਾਂ ਤੇਰਾਂ ਸਾਲ ਹੋ ਗਏ ਪਹਿਲਾਂ ਜੀ ਲਾਉਂਦੇ ਹੁੰਦੇ ਸੀ।
ਕਾਹ ਤੋਂ ਬੰਦ ਕਰਦੇ ਭਰਾ?
ਡੈਡੀ ਮੇਰਾ ਸ਼ਰਾਬ ਪੀ ਲੈਂਦਾ ਸੀਗਾ ਜੀ ਉਹਦੇ, ਡੈਡੀ ਦਾਰੂ ਦੂਰੂ ਪੀਂਦਾ ਜੀ।
ਹੈ ਡੈਡੀ ਤੇਰਾ ਸ਼ਰਾਬ ਪੀ ਲੈਂਦਾ ਸੀਗਾ, ਉਹਦੇ ਕਾਰਨ ਤੁਸੀਂ ਬੰਦ ਕਰਤੇ, ਇਹੀ ਗੱਲ ਆ?
ਸ਼ਰਾਬ।
ਹਾਂਜੀ, ਬਹੁਤ ਵੱਡੀ ਗਲਤੀ ਕਰਕੇ ਜੇ ਤੁਸੀਂ ਚਿਰਾਗ ਬੰਦ ਕਰਦੇ ਹੋ, ਤੁਹਾਡੇ ਘਰ ਦੀ ਪੱਟੀ ਮਿਸ ਹੋ ਗਈ। ਇਹ ਗੱਲ ਸਹੀ ਹੈਗੀ? ਪੱਕੀ ਗੱਲ ਹੈ? ਹਾਂਜੀ ਬਾਬਾ ਜੀ, ਪੱਕੀ ਗੱਲ ਹੈਗੀ। ਕਹਿ ਮੁੰਡਿਆ ਓਏ,
ਓ ਜਾਂ ਕੋਈ ਬਾਬਾ ਕਰਮ ਕਮਾ ਦੇ,
ਜਾਂ ਕੋਈ ਬਾਬਾ ਕਰਮ ਕਮਾਵੇ,
ਝੋਲੀ ਪਾ ਦੇ,
ਝੋਲੀ ਪਾ ਦੇ,
ਝੋਲੀ ਪਾ ਦੇ, ਸਰਦਾਰੀ ਮਿਲ ਗਈ ਤੈਨੂੰ ਜੀ, ਸਰਦਾਰੀ ਮਿਲ ਗਈ ਤੈਨੂੰ ਜੀ, ਬਗਦਾਦ ਸ਼ਹਿਰ ਦਾ ਪੀਰਾਂ ਵੇ, ਬਗਦਾਦ ਸ਼ਹਿਰ ਦਾ ਪੀਰਾਂ ਵੇ, ਬਗਦਾਦ ਸ਼ਹਿਰ ਦਾ ਪੀਰਾਂ ਵੇ, ਸਰਦਾਰੀ ਮਿਲ ਗਈ ਤੈਨੂੰ।
ਧਾਰੀ ਮਿਲ ਗਈ ਤੈਨੂੰ, ਧਾਰੀ ਮਿਲ ਗਈ ਤੈਨੂੰ,
ਤੁਹਾਡਾ ਕੰਮ ਸੈੱਟ ਹੋ ਜੂ ਵੀਰੇ। ਤੇਰੇ ਤੇ ਬਣਦਾ ਪਾਉਣ ਦਾ ਰੰਗ, ਤੁਹਾਡੇ ਹੈਗੀ ਆ ਗੱਦੀ, ਜਿਵੇਂ ਕਹਿੰਦੇ ਵੀ ਦਰਬਾਰ,
ਹਾਂਜੀ ਹਾਂਜੀ
ਬਾਈ ਵਾਹ,
ਸਮਝ ਗਏ ਮੇਰਾ ਵੀਰ? ਉਸ ਕਾਰਨ ਤੁਹਾਡੇ ਘਰ ਦੇ ਵਿੱਚ ਚੱਕਰ ਪਿਆ ਪਿਆ ਵੀਰੇ, ਤੈਨੂੰ ਲਾਉਣੇ ਪੈਣਗੇ ਚਿਰਾਗ। ਹੁਣ ਬੋਲ ਕਿਵੇਂ ਕਰਨਾਗਾ?
ਸੇਵਾ ਕਰਨੀ ਪਊਗੀ ਬਾਈ।
ਲਾ ਦਿਆ ਕਰ।
ਆ ਬਿਨਾਂ ਨਸ਼ੇ ਤੋਂ ਅੱਖਾਂ ਕਿਹਦੀਆਂ ਚੜ ਜਾਂਦੇ ਨੇ? ਪੁੱਛ ਪੰਨੇ ਬਾਈ,
ਬਿਨਾਂ ਨਸ਼ੇ ਤੋਂ ਵੀ ਕੋਈ ਨਸ਼ਾ ਨਾ ਕਰਿਆ ਹੋਵੇ, ਅੱਖਾਂ ਚੜ ਜਾਂਦੀਆਂ ਹੁਣ, ਐ ਲੱਗਦਾ ਹੋਵੇ ਨਸ਼ੇ ਵਾਂਗੂ ਨਸ਼ਾ ਹੋ ਰਿਹਾ ਹੁੰਦਾ। ਕਿਹਨੂੰ ਲੱਗਦਾ ਇਹ?
ਡੈਡੀ ਨੂੰ ਡੈਡੀ ਨੂੰ ਦਿੰਦੇ।
ਤੁਹਾਡੇ ਡੈਡੀ ਨੂੰ ਹੋ ਜਾਂਦਾ ਹੈਗਾ। ਹਾਂਜੀ, ਇਹ ਤੁਸੀਂ ਬਾਬੇ ਬਾਲਕ ਨਾਥ ਨੂੰ ਹੀ ਮੰਨਦੇ ਹੋ?
ਨਹੀਂ, ਕਦੇ ਗਿਆ ਸੀ, ਬਹੁਤ ਟਾਈਮ ਪਹਿਲਾਂ ਗਿਆ ਸੀਗਾ ਜੀ।
ਕਦੇ ਗਏ ਹੋਮੋ? ਕਿੰਨਾ ਚਿਰ ਹੋ ਗਿਆ?
ਹੋ ਗਏ ਜੀ ਸੱਤ ਅੱਠ ਸਾਲ ਹੋ ਗਏ, ਅੱਠ ਸਾਲ।
ਸੱਤ ਅੱਠ ਸਾਲ ਹੋ ਗਏ, ਸਹੀ ਗੱਲ ਆ?
ਹਾਂਜੀ।
ਹਾਂਜੀ, ਅੰਦਰੂਨੀ ਪ੍ਰੋਬਲਮ ਕਿਹਨੂੰ ਪੈ ਗਈ ਤੁਹਾਡੇ ਇਹ?
ਮੈਨੂੰ ਜੀ।
ਤੈਨੂੰ ਪੈ ਗਈ ਸੀ ਓਏ? ਕਹਿ ਬਾਬਾ।
ਤੈਨੂੰ ਕਹਿ ਗਿਆਰਵੀਂ ਵਾਲਾ ਤੇਰੇ ਨਾਲ ਫੇਰ ਦੇ ਵਾਲਾ,
ਵਾਲਾ ਡੇਰਾ ਨੀ ਫੇਰਦੇ,
ਤੈਨੂੰ ਕਹਿ ਗਿਆਰਵੀਂ ਵਾਲਾ ਤੇਰੇ ਨਾਲ ਫੇਰ ਦੇ ਵਾਲਾ,
ਵਾਲਾ ਡੇਰਾ ਨੀ ਫੇਰਦੇ,
ਉਹ ਬੁਲਿਆ ਨਾਲ ਫੇਰ ਦੇ ਵਾਲਾ, ਤੈਨੂੰ ਚਾਰੀ ਮਿਲ ਗਈ ਤੈਨੂੰ ਜੀ, ਬਗਦਾਦ ਸ਼ਹਿਰ ਦਾ ਪੀਰਾਂ ਵੇ, ਬਗਦਾਦ ਸ਼ਹਿਰ ਦਾ ਪੀਰਾਂ ਵੇ, ਸਰਦਾਰੀ ਮਿਲ ਗਈ ਤੈਨੂੰ ਜੀ, ਮੁਖਤਿਆਰੀ ਮਿਲ ਗਈ ਤੈਨੂੰ ਜੀ, ਬਗਦਾਦ ਸ਼ਹਿਰ ਦਾ ਪੀਰਾਂ ਵੇ, ਬਗਦਾਦ ਸ਼ਹਿਰ ਦਾ ਪੀਰਾਂ ਵੇ, ਬਗਦਾਦ ਸ਼ਹਿਰ ਦਾ ਪੀਰਾਂ ਵੇ, ਸਰਦਾਰੀ ਮਿਲ ਗਈ ਤੈਨੂੰ।
ਮਿਲ ਗਈ ਤੈਨੂੰ, ਮਿਲ ਗਈ ਤੈਨੂੰ, ਮਿਲ ਗਈ ਤੈਨੂੰ।
ਸੈੱਟ ਹੋ ਜਾਓਗੇ, ਤੁਹਾਡਾ ਕੰਮ ਸਹੀ ਹੋ ਜਾਊਗਾ। ਠੀਕ ਹੈ, ਬਾਬਾ ਕਿਰਪਾ ਕਰ ਦੂ। ਪਹਿਲਾਂ ਗਿਆਰ੍ਹਵੀਂ ਸਰਕਾਰ ਨੂੰ ਨਾ,
ਠੀਕ ਹੈ।
ਧੰਨ।
ਠੀਕ ਹੈ। ਇੱਕ ਛੋਟਾ ਬਾਬਾ ਪਾਠ ਚੱਕੀ ਖੜਿਆ ਹੋਏ, ਇਹ ਕਿਹਦਾ ਸੁੱਖਿਆ ਪਾਠ ਹੈ?
ਸੁੱਖਿਆ ਜੀ ਕਰਾਤਾ ਸੀਗਾ ਜੀ ਬੁੜੀਆਂ ਦਾ।
ਬਣੀ ਨਹੀਂ ਗੱਲ ਵੀਰੇ, ਗੱਲ ਬਣੀ ਨਹੀਂ ਬੰਨੇ ਬਾਈ।
ਅੱਛਾ ਜੀ।
ਠੀਕ ਹੈ ਜੀ।
ਇਹ ਤੁਹਾਨੂੰ ਦੁਬਾਰਾ ਅਰਦਾਸ ਕਰਾਉਣੀ ਪਊ ਗੁਰੂ ਘਰ ਜਾ ਕੇ। ਕਰਾ ਦੋਗੇ ਮਹਾਰਾਜ ਜੀ? ਹੈ ਹਾਂਜੀ। ਇੱਕ ਦੁੱਧ ਲੈ ਕੇ ਨਾਗਾ ਦਾ ਪਾ ਕੇ ਉਹ ਪੁੱਤ, ਠੀਕ ਹੈ, ਬਾਬਾ ਕਿਰਪਾ ਕਰ ਦੂਗਾ,
ਠੀਕ ਹੈ। ਤੇ ਬਾਬਾ ਇੱਕ ਮੈਨੂੰ ਦਵਾਈ ਨਹੀਂ ਲੱਗਦੀ ਹੈਗੀ ਜੀ, ਪ੍ਰੋਬਲਮ ਕਾਫੀ ਆ ਸਰੀਰ ਨੂੰ।
ਸਹੀ ਹੋ ਜਾਊਗਾ।
ਠੀਕ ਹੈ ਜੀ।
ਤੂੰ ਇੱਕ ਵਾਰ ਚਲਾ ਚੱਲਿਆ ਗਿਆਰ੍ਹਵੀਂ ਸਰਕਾਰ ਦਾ, ਬੱਲੇ ਬੱਲੇ ਹੋ ਗਈ ਯਾਰ, ਕਮਾਲ ਦੀ ਗੱਲ ਆ।
ਸੇਵਾ ਤਾਂ ਕਰ।
ਮੈਨੂੰ ਕਿਹੜਾ ਤੈਨੂੰ ਦੱਸਿਆ ਸੀ ਵੀ ਤੈਨੂੰ ਕੋਈ ਪ੍ਰੋਬਲਮ ਪੈ ਰਹੀ ਹੈ ਅੰਦਰੂਨੀ?
ਹਾਂ
ਠੀਕ ਹੈ, ਵੈਸੇ ਗੁੱਸਾ ਨਾ ਕਰੀ ਭਰਾ, ਮੈਂ ਗੱਲ ਕਹਿਣਾ ਨਹੀਂ ਚਾਹੁੰਦਾ, ਤੂੰ ਇਹ ਕੰਮ ਦਾ ਸਵਾਲ ਲੈ ਕੇ ਆਇਆ ਸੀ ਮੇਰੇ ਕੋਲ, ਤਾਂ ਮੈਂ ਬੋਲਿਆ ਗੱਲ।
ਬਿਲਕੁਲ ਜੀ ਬਿਲਕੁਲ।
ਬਾਈ
ਇਹੀ ਲੈ ਕੇ ਆਇਆ ਨਾ?
ਹਾਂਜੀ ਹਾਂਜੀ।
ਹਾਂ। ਵਿਆਹ ਹੋਇਆ ਹੈ?
ਹਾਂਜੀ ਹਾਂਜੀ।
ਹਾਂਜੀ। ਇਸ ਚੀਜ਼ ਦਾ ਉਹਦਾ ਉਪਾਅ ਕਰਾ ਲਾ।
ਠੀਕ ਹੈ ਜੀ।
ਤੇਰੇ ਤੇ ਕਿਸੇ ਨੇ ਗਲਤ ਚੀਜ਼ ਫਿੱਟ ਕਰਤੀ ਬਾਈ, ਇਹ ਬੰਦੇ ਤੇ ਕਿਸੇ ਨੇ ਗਲਤ ਚੀਜ਼ ਫਿੱਟ ਕਰਤੀ,
ਹਾਂਜੀ ਹਾਂਜੀ।
ਜੀ
ਜਿਹਦੇ ਕਾਰਨ ਤੇਰਾ ਸਰੀਰ ਪੁੱਤ ਖਰਾਬ ਹੋ ਗਿਆ। ਬਸ ਇੰਨੀ ਗੱਲ ਕਰ ਸਕਦਾ, ਹੋਰ ਕੁਝ ਕਹਿ ਨਹੀਂ ਸਕਦਾ ਮੈਂ।
ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ।
ਬਾਈ
ਠੀਕ ਹੈ, ਤੇਰਾ ਕਿਸੇ ਜਨਾਨੀ ਨਾਲ ਕਲੇਸ਼ ਹੋਇਆ ਦੀ, ਹਾਂ ਜਾਂ ਨਾ? ਬਸ ਗੱਲਾਂ ਹੀ ਦੋ ਦੱਸ ਦੇ।
ਬੋਲ ਮੇਰਾ ਭਾਈ, ਕਿਸੇ ਮਾਈ ਨਾਲ ਤੇਰਾ ਕਲੇਸ਼ ਹੋ ਗਿਆ ਹੋਵੇ?
ਉਹੀ ਸਰਬਜੀਤ ਨਾਲ ਸ਼ਾਇਦ ਹੋਇਆ ਸੀਗਾ ਜੀ।
ਕਾਹਦੇ ਪਿੱਛੇ ਸੀ ਪੁੱਤ ਓਏ?
ਬੋਲ, ਕਾਹਦੀ ਖਾਤਰ ਹੋਇਆ ਸੀ?
ਉਹ ਲੱਗ ਜਿਹਾ ਰਿਹਾ ਜੀ, ਇਹਨਾਂ ਯਾਦ ਨਹੀਂ ਮੈਨੂੰ ਹੈਗਾ।
ਹੈ ਤੈਂ ਉਹਨੂੰ ਕੋਈ ਗੱਲਬਾਤ ਕਹਿੰਦੀ ਵੀਰੇ?
ਨਹੀਂ ਜੀ।
ਹੋਰ ਵੀ ਕਲੇਸ਼ ਕਾਹਦਾ ਹੋਇਆ ਸੀ? ਪਰ ਮੇਰਾ ਤੁੱਕਾ ਨਹੀਂ ਹੈਗਾ, ਮੈਂ ਗੱਲ ਸਹੀ ਹੋ ਕਹਿਤੀ। ਅਗਲਾ ਲੈ ਜਾਓ ਚੱਕੀ, ਮੈਂ ਪੀਣੀ ਜਾ, ਬਸ ਗਲਾਸ ਲੈ ਜਾਓ।
ਉਹ ਮਾੜਾ ਮੋਟਾ ਜਿਹਾ ਲੜ ਪੈਂਦੇ ਹੁੰਦੇ ਸੀਗੇ ਜੀ, ਜਿਵੇਂ ਕੋਈ ਨਾਲੀ ਚੋਂ ਗਾਰਾ ਵਗੈਰਾ ਇੱਧਰ ਉੱਧਰ।
ਨਾਲੀ ਚੋਂ ਗਾਰਾ ਵਗੈਰਾ ਕੱ- ਨਾ, ਇਹ ਤਾਂ ਲੜਾਈ ਹੋ ਨਹੀਂ ਹੈਗੀ ਯਾਰ।
ਹਾਂਜੀ।
ਲੜਾਈ ਹੋਰ ਕਹਿ ਰਿਹਾ ਬਾਬਾ,
ਬਾਬਾ ਯਾਦ ਨਹੀਂ ਆ ਰਿਹਾ।
ਯਾਦ ਨਹੀਂ, ਬਸ ਤੂੰ ਆ ਮੇਰੇ ਜ਼ਿਆਦਾ ਪਰ ਇਹ ਗੱਲ ਆ, ਪਰ ਕਹਿਣ ਵਾਲੀ ਹੈ ਨਹੀਂ ਗੱਲ ਇਹ। ਠੀਕ ਹੈ, ਕੌਣ ਕੌਣ ਆਏ ਸੀ?
ਮੈਂ ਤੇ ਮੰਮੀ।
ਅੱਛਾ, ਚੱਲ ਰਹਿਣ ਦੇ ਯਾਰ, ਕਹਿੰਦੀ ਨਹੀਂ ਹੈਗਾ ਮੈਂ ਤਾਂ। ਤੇਰੀ ਗੱਲ ਕਹੀ ਮਹਿੰਗੀ ਪੈ ਜਾਂਦੀ ਯਾਰ ਇਹਨੂੰ।
ਫਿਰ ਵੀ ਦੱਸ ਦੇ ਕਹਿ ਤਾਂ ਦੇ।
ਹੈ ਕਹਿੰਦਾ ਕਹਿ ਦੋ, ਫਿਰ ਕੀ ਫਾਇਦਾ ਐਵੇਂ, ਮੈਂ ਤਾਂ ਕਹਿ ਦੂੰਗਾ, ਫਿਰ ਤੂੰ ਬੇਇੱਜ਼ਤੀ ਕਰਾਵੇਂਗਾ, ਮੈਂ ਤਾਂ ਕੋਈ ਫਾਇਦਾ ਨਿਕਲੂ ਯਾਰ।
ਮਹਿੰਗਾ ਪੈਂਦਾ ਸੌਦਾ, ਮਹਿੰਗਾ ਪੈਂਦਾ।
ਰਹਿਣ ਦੋ ਫਿਰ, ਰਹਿਣ ਦੋ।
ਫਿਰ ਉਹੀ ਤਾਂ ਗੱਲ ਆ, ਮੈਂ ਇਹਨੂੰ ਕੀ, ਮੈਂ ਤਾਂ ਕਹਿ ਦੇਣਾ, ਮੈਂ ਤਾਂ ਬੌਲਾ ਹੈਗਾ, ਮੈਂ ਤਾਂ ਬੌਲਾ, ਮੈਂ ਤਾਂ ਕਹਿ ਦੂੰਗਾ।
ਕੋਈ ਨਹੀਂ, ਸਬਰ ਕਰੋ।
ਮੈਂ ਤਾਂ ਘੰਡ ਬਸਰਮਾ, ਜਿਹੜੀ ਗੱਲ ਲੈਣੀ ਆ ਮੈਂ ਤਾਂ ਮੂੰਹ ਤੇ ਕਹਿ ਦੇਣੀ ਆ, ਸਿੱਧੀ ਜਿਹੀ ਗੱਲ ਕਹਿਣਾ ਭਰਾਵਾ, ਠੀਕ ਆ ਨਾ? ਮੈਂ ਤਾਂ ਤੈਨੂੰ ਸਿਰਫ ਇੱਕ ਗੱਲ ਰਾਏ ਦਿੰਦਾ ਕਿ ਤੇਰੀ ਮੰਮਾ ਕੀ ਤਾਂ ਨਹੀਂ ਕੁਝ ਬੋਲ ਸਕਦਾ ਤੈਨੂੰ ਹਨੇ ਵੀ ਤੂੰ ਆਪਦਾ ਹੱਲ ਕਰਾ ਲਾ, ਬਸ ਗੱਲ ਬੜੀ ਯਾਰ, ਤੇਰਾ ਸਹੀ ਸੈੱਟ ਹੋ ਜੂ, ਕਾਹਨੂੰ ਚੱਕਰ ਚ ਪੈਂਦਾ ਭਰਾਵਾ?
ਨਹੀਂ ਕਿਤੇ ਕੱਲਾ ਆ ਤੈਨੂੰ ਥੋੜਾ ਪਾ ਦੇਣਗੇ ਸਰਕਾਰ।
ਠੀਕ ਹੈ, ਐਨ ਓਕੇ ਹੋ ਜਾਏਗਾ, ਠੀਕ ਹੈ ਨਾ? ਹਾਂਜੀ। ਇਹ ਤੁਹਾਡੇ ਛੋਲੇ ਕੌਣ ਚੱਬਦਾ ਸੀ ਓਏ? ਓਏ
ਸੋਨੂੰ
ਮੈਂ ਖਾ ਲੈਂਦਾ ਹੁੰਦਾ ਜੀ ਕਦੇ ਕਦੇ ਜੀ।
ਤੂੰ ਖਾਂਦਾ ਨਹੀਂ ਕਦੇ ਕਦੇ, ਹੁਣ ਅਗਲੀ ਨੇ ਸੱਡੀ ਨੇ ਹੈਗਾ ਛੋਲੇ ਚੱਬਣ ਜੋਗਾ।
ਹੁਣ ਨਹੀਂ ਖਾਂਦਾ ਜੀ।
ਹੂੰ ਹੋ ਮੋਣੀ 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 ਦੇ ਖੁੱਲੇ ਵਾਲ ਹਿੱਲਦੇ,
ਮੋੜੀ ਦੇ ਖੁੱਲੇ ਵਾਲ ਹਿੱਲਦੇ,
ਮੋਣੀ ਦੇ ਖੁੱਲੇ ਵਾਲ ਹਿੱਲਦੇ,
ਬੋਲੀ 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 ਦੇ ਖੁੱਲੇ ਵਾਲੇ
ਓ ਤਾਰੀ ਮੁੰਡੀ ਸੀ ਵਾਲੀ ਦੋਵੇਂ ਹੱਥ ਵਜਾ ਦੇ ਤਾੜੀ, ਦੋਵੇਂ ਹੱਥ ਵਜਾ ਦੇ ਤਾੜੀ, ਬੋਲੀ ਦੇ ਖੁੱਲੇ ਵਾਲੇ, ਬੋਲੀ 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 ਦੇ ਖੁੱਲੇ ਵਾਲੇ, ਓ ਬੋਲੀ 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 ਦੇ ਖੁੱਲੇ ਵਾਲੇ।
ਜੇ ਆਪਾਂ ਕਿਸੇ ਨੂੰ ਤੜਫਾਵਾਂਗੇ ਤਾਂ ਪਹਿਲਾਂ ਆਪਦਾ ਨੁਕਸਾਨ ਹੋਊਗਾ।
ਭਾਈ
ਗਲਤੀ ਤੇਰੀ ਹੋ ਨਾਲੇ ਅਗਲੀ ਦੀ ਨਹੀਂ ਹੈਗੀ
ਸੱਤ ਵਜੇ।
ਗਲਤੀ। ਤੇ- ਬੇਬੇ ਤੇਰੇ ਮੁੰਡੇ ਦੀ ਹੈ ਗਲਤੀ। ਉਹੀ ਨਾ ਮੰਨੀ ਜਾਈ ਕਿਸੇ ਤੋਂ ਡਰ ਕੇ ਕਿਹੜਾ ਸਹੀ ਆ। ਜੇ ਗੱਲ ਹੈ ਕਿ ਤਾਂ ਕਹੀ ਕਦੇ।
ਨਹੀਂ।
ਹਾਂ,
ਪਹਿਲੀ ਗੱਲ ਤਾਂ ਡਰ ਕੇ ਨਹੀਂ ਪੁੱਛ ਖੜਾ ਹੋਣੀ, ਜੇ ਗੱਲ ਹੈਗੀ ਤਾਂ ਹਾਂ, ਪਰ ਇਹਨੇ ਜਵਾਬ ਦੇ, ਕੋਈ ਚੱਕਰ ਨਹੀਂ ਮੇਰੇ ਕੇ ਸਟਾਪ ਉਤਰਦੇ ਨੇ ਯਾਰ।
ਕਸੂਰ ਤੇਰਾ ਗਾ, ਗੁਨਾਹ ਤੇਥੋਂ ਹੋਇਆ ਕੋਈ।
ਅੱਛਾ ਜੀ, ਬਸ ਯਾਦ ਨਹੀਂ ਆ ਰਹੀ। ਪਤਾ ਨਹੀਂ ਕਦੋਂ ਦੀ ਗੱਲ ਹੋ ਗਈ, ਮੈਨੂੰ ਯਾਦ ਨਹੀਂ ਹੈਗੀ।
ਵੀਰੇ ਚਾਰ ਸਾਲ ਹੋ ਗਏ ਇਹਨੂੰ ਐ ਪੁੱਛ ਹੁਣ ਕਿਹੜੀ ਜਨਾਨੀ ਦੇ ਮਗਰ ਲੱਗਿਆ ਸੀ, ਪੁੱਛ ਮੜਾ ਜਾ ਹੁਣ ਪੁੱਛ ਹੀ ਲੈ ਫਿਰ, ਇਹਦਾ ਹਟਦਾ ਤਾਂ ਨਹੀਂ ਹੁਣ।
ਚਾਰ ਸਾਲ। ਬੋਲੋ ਭਾਈ।
ਮੈਂ ਤਾਂ ਨਹੀਂ ਲੱਗਿਆ ਜੀ।
ਪੱਕੀ ਗੱਲ ਆ ਹੈ? ਐਨ ਓਕੇ ਆ, ਕਨਫਰਮ ਹੈ?
ਹਾਂਜੀ।
ਹਾਂਜੀ ਬਾਬਾ ਜੀ, ਇਹਦੀ ਬੰਦੇ ਦੀ ਗੱਲ ਕਨਫਰਮ ਆ ਗਈ, ਪਰ ਮੈਂ ਕਹਿੰਦਾ ਵੀ ਹੈਗਾ ਚੱਕਰ ਜਨਾਨੀ ਨਹੀਂ ਪਾਇਆ ਇਹਨੂੰ। ਇਹ ਪਤਾ ਨਹੀਂ ਉਹਦੇ ਵਿਆਹ ਦੀ ਕੰਜਰ ਦਾ, ਪਤਾ ਨਹੀਂ ਕੁਮਾਰਾ ਸੀਗਾ।
ਜੀ ਮੇਰੇ ਵੱਲੋਂ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਕਿਵੇਂ?
ਮੈਂ ਕਿਹਾ ਜੀ ਮੇਰੇ ਵੱਲੋਂ ਨਹੀਂ ਕੋਈ ਇਹੋ ਜਿਹੀ ਗੱਲ।
ਮੈਂ ਤਾਂ ਐਂ ਕਿਹਾ ਵੀ ਤੇਰੀ ਗਲਤੀ ਆ ਨਾ, ਇਹ ਕਿਹਾ ਨਾ।
ਬਿਲਕੁਲ ਬਿਲਕੁਲ, ਐਂ ਕਿਹਾ ਜੀ, ਹੁਣ ਵੀ ਕਹਿ ਰਹੇ ਨੇ।
ਮੈਂ ਤਾਂ ਹੁਣ ਵੀ ਇਹੀ ਕਹਿ ਰਿਹਾ ਵੀ ਤੇਰੀ ਗਲਤੀ ਆ। ਮੈਂ ਤਾਂ ਹੁਣ ਵੀ ਭਰਾ ਕਹਿ ਰਿਹਾ ਵੀ ਤੇਰੀ ਗਲਤੀ ਆ। ਠੀਕ ਆ? ਹਾਂਜੀ, ਥੋੜੀ ਜਿਹੀ ਮਿਸਰੀ ਲੈ ਲਈ, ਮਿਸਰੀ ਲੈ ਕੇ ਆਪਦੇ ਉੱਪਰ ਚੜਾ ਕੇ, ਇੱਕ ਕੇਲੀ ਨਹੀਂ ਹੁੰਦੀ ਨਾ,
ਠੀਕ ਹੈ ਜੀ।
ਹਾਂਜੀ ਹਾਂਜੀ,
ਉਹਦੀ ਜੜ 'ਚ ਮੱਥਾ ਟੇਕੇ।
ਕੇਲੀ ਜੀ।
ਕੇਲੇ ਦਾ ਦਰਖਤ ਜੇ।
ਕੇਲੀ ਦੇ ਕੇਲੀ ਦਰਖਤ ਨਹੀਂ ਹੁੰਦਾ ਹੈਗਾ, ਉੱਥੇ ਮੱਥਾ ਟੇਕੇ ਮਿਸਰੀ ਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ? ਦਸ ਦਿਨਾਂ ਦੇ ਵਿੱਚ ਤੇਰਾ ਸਰੀਰ ਐਨ ਬਿਲਕੁਲ ਸਹੀ ਹੋ ਜਾਊਗਾ ਯਾਰ। ਠੀਕ ਹੈ?
ਠੀਕ ਹੈ ਜੀ।
ਐਨ ਓਕੇ ਹੋ ਜਾਊ ਨੇ।
ਭਾਈ ਵਾਹ ਭਾਈ,
ਠੀਕ ਹੈ? ਉਸ ਤੋਂ ਬਾਅਦ ਜਿਹੜੀ ਚੀਜ਼ ਪਿੱਛੇ ਲੱਗ ਗਈ ਇਹਦਾ ਹੱਲ ਕਰਾ ਲਈ ਉਹਦਾ ਬਾਈ। ਕਿਉਂ ਸੁਣ, ਪੁੱਛਾਂ ਨਾਲ ਨਹੀਂ ਹੱਲ ਹੁੰਦੇ ਨੇ, ਉਪਾਏ ਕਰਾਏ ਨਾਲ ਹੱਲ ਹੁੰਦਾ ਨੇ ਭਰਾਵਾ।
ਇਹਦਾ ਉਪਾਅ ਕਰਾ ਲੇਗਾ। ਬਿਲਕੁਲ ਬਿਲਕੁਲ ਬਿਲਕੁਲ, ਪੁੱਛਦਾ ਤਾਂ ਐ ਹੁੰਦਾ, ਦੱਸਤਾ।
ਪੁੱਛਾਂ ਤਾਂ ਮੈਂ ਜਿੰਨੇ ਮਰਜ਼ੀ ਮੈਂ ਕੱਢੀ ਜਾਊਂਗਾ,
ਕੋਈ ਹੱਲ ਦੱਸ ਦਿਓ ਜੀ, ਹੱਲ ਦੱਸ ਦਿਓ ਜੀ ਕੋਈ।
ਉਹ ਵੀ ਦੱਸਾਂਗੇ। ਇੰਨੇ ਬੈਠੇ ਨੇ, ਇਹਨੂੰ ਵੀ ਤੋਰਨਾ ਭਰਾ ਬਣ ਕੇ ਮੈਂ। ਠੀਕ ਹੈ ਨਾ? ਸਮਝ ਗਿਆ ਨਾ? ਜਿੰਨਾ ਪਹਿਲਾਂ ਤੈਨੂੰ ਕੰਮ ਕਿਹਾ ਉਹ ਕਰਦੇ।
ਠੀਕ ਹੈ ਜੀ। ਹਾਂਜੀ।
ਇਹ ਕੌਣ ਕਰਦਾ?
ਡੈਡੀ ਲਾਉਂਦੇ ਆ ਜੀ।
ਤੇਰਾ ਡੈਡੀ ਲਾਉਂਦਾ? ਤੇਰਾ ਡੈਡੀ ਆ ਉਹ ਇਹ। ਠੀਕ ਹੈ ਨਾ?
ਠੀਕ ਹੈ ਜੀ।
ਤੂੰ ਤਾਂ ਨਹੀਂ ਲਾਇਆ ਕਦੇ?
ਮੈਂ ਲਾ ਲੈਂਦਾ ਜੀ।
ਦੇਖ ਲੈਂਦਾ ਜੀ ਫੇਸ ਤੇ ਵੀ,
ਤੂੰ ਲਾ ਲਾਂਦਾਗਾ, ਫੇਰ ਗੱਲ ਬਣ ਗਈ। ਹਾਂਜੀ ਬਾਬਾ ਜੀ, ਇਹ ਲਾ ਲੈਂਦਾਗਾ। ਚਲੋ ਆਪਦੀ ਇੱਛਾ ਪਰ ਕੀ ਕਹਿਣਾ ਉਹਨਾਂ ਨੇ, ਪਰ ਤੇਰਾ ਸਰੀਰ ਮੈਂ ਸੈੱਟ ਕਰ ਦੂੰਗਾ।
ਕੋਈ ਗੱਲ ਨਹੀਂ।
ਇੱਕ ਸੱਜਣ ਸੌ ਪਤਾ ਬੇੜੇ ਪਾ।